ਲਓ ਜੀ, ਅੱਜ ਆਪਣੇ ਕੋਲੇ ਪਹੁੰਚਿਆ ਇੱਕ 3600 ਫੋਰਡ ਤੇ ਕਾਫੀ ਬਾਈ ਦਾ ਫਰਕ ਪਾਇਆ ਵਾ ਤਕਨੀਕ ਦਾ। ਸੀਟ, ਪੈਰਦਾਨ ਤੇ ਪਾਵਰ ਸਟੀਅਰਿੰਗ, ਟਾਇਰ ਵੀ 4x4 ਵਾਲੇ ਪਾਏ ਹੋਏ ਆ ਤੇ ਗੁੱਡੀ ਵਾਲੇ ਇੱਥੇ ਲੱਗਿਆ ਸਿਸਟਮ। ਇਹਨੂੰ ਆਪਾਂ ਕਰਾਂਗੇ ਸੈਟਅਪ ਤੇ ਐਂਪ ਚਾਲੂ ਕਰਨਾ ਆਪਣੇ ਵਾਲਾ ਐਂਪਲੀਫਾਇਰ ਲਾ ਕੇ। ਤੇ ਹੁਣ ਇਹਦੇ ਉੱਤੇ ਲੱਗੇ ਹੋਏ ਆ ਦੋ ਸੋਨੀ ਦੇ ਸਪੀਕਰ ਤੇ ਨਾਲ ਪਲੇਅਰ। ਐਂਪ ਲਾਇਆ ਵਾ ਸੀ ਕਾਰ ਵਾਲਾ, ਉਹਦੀ ਜਗ੍ਹਾ ਤੇ ਆਪਾਂ ਆਪਣਾ ਐਂਪਲੀਫਾਇਰ ਲਾ ਕੇ ਬਣਾਉਂਦੇ ਆ।
ਖੇਤੀ ਵਿੱਚ ਪਾ ਲਿਆ ਘਰਦਿਆਂ ਨੇ, ਖੇਤੀ ਵਿੱਚ ਪਾ ਲਿਆ ਘਰਦਿਆਂ ਨੇ।
ਬਾਈ ਹੁਣਾਂ ਨਾਲ ਕਰਾਉਣੇ ਗੱਲ। ਹਾਂਜੀ ਭਰਾ ਜੀ, ਕਿਵੇਂ ਲੱਗਿਆ?
ਬਹੁਤ ਵਧੀਆ ਜੀ, ਸਿਰਾ ਹੀ ਆ ਲਾਲਾ ਜੀ।
ਅੱਧਾ ਸਮਾਨ ਤੁਹਾਡਾ ਹਨਾ?
ਹਾਂਜੀ, ਅੱਧਾ ਸਾਡਾ ਤਾਂ।
ਆਪਾਂ ਐਂਪ ਹੀ ਲਾਇਆ ਹੈ।
ਸਿਰਾ ਹੀ ਆ ਜੀ ਫੇਰ।
ਸਿਰਾ ਹੀ ਹੋ ਗਿਆ।
ਹਾਂ, ਪੂਰਾ ਜੀ ਪੂਰਾ।
ਚਲੋ।
ਐਨ ਇੱਕ।
ਹਾਂ ਬਾਈ ਦਵਿੰਦਰ।
ਮੈਂ ਤਾਂ ਵਧੀਆ ਹੀ ਆ, ਮੈਂ ਤਾਂ ਬਹੁਤ ਟਾਈਮ ਹੋ ਗਿਆ ਜੀ। ਮੈਂ ਤਾਂ ਕਹਿ ਹੀ ਨਹੀਂ ਸਕਦਾ ਜੀ ਇਹ ਚੀਜ਼। ਮੈਂ ਤਾਂ ਸਮਾਂ ਦੀ ਜਿਹੜਾ ਵੀ ਮਿਲਦਾ ਵੀ ਇੱਥੇ ਆਪਣਾ ਆ ਕੇ ਐਂਡ ਹੁੰਦਾ ਇੱਥੇ ਆ ਕੇ ਜਮਾਂ।
ਚਲੋ, ਧੰਨਵਾਦ ਆ ਜੀ। ਠੀਕ ਆ ਭਰਾ ਜੀ।
ਠੀਕ।
ਆ ਬਾਈ ਹੁਣੀ ਵੀ ਦੂਜੀ ਵਾਰ ਆਏ ਹਨਾ? ਕਿਹੜਾ ਏਰੀਆ?
ਜਲੰਧਰ।
ਜਲੰਧਰ। ਪਹਿਲਾਂ ਕਿੰਨਾ ਟਾਈਮ ਹੋ ਗਿਆ?
ਪਹਿਲਾਂ ਹੋ ਗਏ 5-6 ਸਾਲ ਹੋ ਗਏ।
6 ਸਾਲ ਹੋ ਗਏ। ਚਲ, ਇੱਕ ਲੈ ਲਿਆ, ਇੱਕ ਹੋਰ ਲੈਣਾ, ਇਹਨਾਂ ਦੀ ਪਾਉਣੀ ਵੀਡੀਓ ਆਪਾਂ।
ਦੋ ਤਿੰਨ ਲੈ ਲਿਆ ਪਹਿਲਾਂ, ਅੱਗੇ ਕੰਬਾਈਨ ਦੇ ਵੀ ਲਾਏ।
ਠੀਕ ਹੈ।
ਇੱਕ ਆਹ ਨਹੀਂ ਸੂਤ ਆਉਂਦਾ ਪ੍ਰੈਸ਼ਰ, ਆਹ ਨਹੀਂ ਸੂਤ ਆਉਂਦਾ ਫਿਰ ਕਟਾਈ ਵਾਲਾ, ਫਿਰ ਉਹ ਲਾ ਕੇ ਤੇ ਲਾਤਾ ਮੇਰੇ ਪ੍ਰੈਸ਼ਰ। ਆਵੇ ਪੈਚੇ ਵਰਗਾ।
ਕਿਹੜੇ ਟਰੈਕਟਰ ਹਿੱਸਾ ਕਿਹੜੇ ਦਾ ਇਹ?
ਫਾਰਮ
60 ਦਾ ਹੀ ਹੈ। ਅੱਛਾ ਠੀਕ ਆ, ਮਰਗਾੜ ਵੀ 60 ਦਾ ਹੀ ਉਹਦੇ।
ਸਮਝ ਬਾੜ ਲੈ T20 ਵਾਲਾ।
ਠੀਕ ਆ। ਬੜਾ ਕੋਈ ਲਾਈ ਬੈਠੇ ਅੰਦਰ।
ਆਵੇ ਆ ਲਾਇਆ।
ਵੇਖੋ ਭਰਾ, ਟੂਲ ਨਹੀਂ,
ਇਹ ਟੂਲ ਆ ਵਿੱਚ।
ਕੰਪਰੈਸ਼ਰ।
ਤੂੰ ਚਾਬੀਆਂ ਛੱਡਦਾ ਜੇ ਬਾਹਰ ਹੋ ਕੇ, ਪਤਾ ਹੀ ਨਹੀਂ ਕਿੱਥੇ ਆ ਕਿੱਥੇ ਨਹੀਂ।
ਸਹੀ ਆ।
ਜੁਗਾੜ ਦੇ ਪੈਸੇ ਤਾਂ ਬਹੁਤ ਲੱਗਦੇ ਆ ਯਾਰ।
ਹਾਰਨ ਇੱਕ ਦੇ ਅੰਦਰ ਇਹਦੇ।
ਲੈ ਬਈ ਸੁਣੋ ਫਿਰ ਟਰੱਕਾਂ ਵਾਲਿਆਂ ਨੂੰ। ਗੱਲਾਂ ਹੀ ਕਹਾਂਗੇ, ਫੋਰਡ ਕਾਹਦਾ ਤੁਸੀਂ ਵੇਖੋਗੇ। ਡੈਕ ਵਾਲਾ ਕੱਚ ਸੀ, ਉਹ ਵੀ ਨਿਕਲ ਗਿਆ।
ਨਿਕਲ ਗਿਆ ਉਹ ਵੀ।
ਵੈਸੇ ਨਵਾਂ ਲਵਾ ਲੈਂਦਾ, ਬਾਹਲਾ ਵਧੀਆ ਰਹਿਣਾ ਸੀ।
ਕੋਈ ਨਾ, ਫੇਰ ਐਸੀ ਹੈਗਾ, ਉਹ ਤੇ ਲਵਾਵਾਂਗੇ ਨਵਾਂ।
ਠੀਕ।